ਕਿਸਾਨ ਭਰਾਵੋ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਵੀ ਜ਼ੁਲਮ ਕਰਨ ਵਾਲੇ ਨਾਲੋਂ ਜ਼ੁਲਮ ਸਹਿਣ ਵਾਲਾ, ਜ਼ੁਲਮ ਕਰਨ ਵਾਲਾ ਤਾਂ ਪਾਪੀ ਹੈਗਾ ਹੀ ਆ, ਜਿਹੜਾ ਜ਼ੁਲਮ ਸਹਿਣ ਕਰਦਾਗਾ, ਸਹਿੰਦਾਗਾ, ਉਹ ਪਾਪਾਂ ਦਾ ਵੱਡਾ ਅਧਿਕਾਰੀ ਆ। ਜੇਕਰ ਭਰਾਵੋ ਹੁਣ ਜਿਹੜੀ ਜ਼ੁਲਮ ਵਾਲੀ ਗੱਲ ਆ, ਸੋਚੀਏ ਵੀ ਬਹੁਤ ਜ਼ਿਆਦਾ ਸਿਰੇ ਲੱਗ ਚੁੱਕੀ ਆ। ਬੜੀਆਂ ਸਰਕਾਰਾਂ ਆਪਾਂ ਦੇਖ ਲਈਆਂ, ਬੜਾ ਕੁਝ ਦੇਖ ਲਿਆ, ਕੋਈ ਸਰਕਾਰ ਆ ਜਿਹੜੀ ਆਪਾਂ ਨੂੰ ਇਨਸਾਫ ਨਹੀਂ ਦੇ ਰਹੀ। ਮੈਂ ਅਠਾਸੀ ਉਨਾਨਵੇਂ ਤੋਂ ਲੱਖੋਵਾਲ ਦੇ ਵਿੱਚ ਆਇਆ ਸੀ। ਉਸ ਤੋਂ ਬਾਅਦ ਜਦੋਂ ਲੱਖੋਵਾਲ ਸਿਆਸਤ ਦੇ ਗੰਦ ਵਿੱਚ ਚਲਿਆ ਗਿਆ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਆਪਾਂ ਜਥੇਬੰਦੀ ਬਣਾਈ ਸੀ ਆ, ਜਿਹਦੇ ਵਿੱਚ ਜਿੰਨੇ ਵੀ ਆ ਨਿਕਲੇ ਨੇ, ਇਹ ਸਾਰੇ ਉਹਦੇ ਵਿੱਚ ਸੀ। ਮੈਂ ਵਿੱਚ ਜਾਂਦਾ ਰਿਹਾਗਾ, ਮੈਂ ਸੰਗਰੂਰ ਜ਼ਿਲ੍ਹਾ ਜ਼ਿਲ੍ਹਾ ਜਨਰਲ ਸਕੱਤਰ ਵੀ ਰਿਹਾਗਾ। ਇਹ ਉਗਰਾਹਾਂ ਦੇ ਕੋਲ ਕੁਛ ਮਾਸਟਰ ਜੀ ਆ ਗਏ, ਉਹ ਪਸੌਰਾ ਸਾਨੂੰ ਕਹਿਣ ਸਾਡੇ ਹਿਸਾਬ ਨਾਲ ਚੱਲ ਆ, ਦੂਜੇ ਕਹਿਣ ਸਾਡੇ ਹਿਸਾਬ ਨਾਲ ਚੱਲ। ਭਰਾਵੋ, ਜਿਹੜਾ ਆਗੂ ਆ ਉਹਨੇ ਸੋਚ ਸਮਝ ਕੇ ਚੱਲਣਾ ਹੁੰਦਾ। ਇਹ ਰੁੱਸ ਕੇ ਪਸੌਰਾ ਸਾਹਿਬ ਘਰੇ ਬੈਠਾ ਸੀ। ਇਹਨਾਂ ਨੂੰ ਆਪਣੇ ਜਿੰਨੇ ਵੀ ਜਥੇਬੰਦੀਆਂ ਨੇ, ਇਹਨਾਂ ਨੂੰ ਆਗੂ ਨਹੀਂ ਸੀ ਮਿਲਦਾ। ਉਹ ਕਹਿੰਦੇ ਜੀ ਡੱਬੇ ਬਹੁਤ ਹੈਗੇ ਸਾਡੇ ਕੋਲੇ, ਸਾਨੂੰ ਇੰਜਣ ਦੀ ਲੋੜ ਆ। ਤਾਂ ਪਸੌਰਾ ਸਾਹਿਬ ਨੂੰ ਮੂਹਰੇ ਲਾਇਆ। ਉਹ ਫੇਰ ਕਹਿਣ ਲੱਗੇ ਪਸੌਰਾ ਸਾਹਿਬ ਵੀ ਯਾਰ ਇਹ ਟੋੜੇ ਦਾ ਬੰਦਾ ਜੀ, ਇਹ ਫਲਾਣੇ ਦਾ। ਨਾਲੇ ਪਸੌਰਾ ਸਾਹਿਬ ਕਹਿੰਦਾ ਸੀ ਮੈਂ ਕਿਸੇ ਨੂੰ ਨਹੀਂ ਕਹਿੰਦਾ ਵੀ ਵੋਟ ਪਾਓ ਨਾ ਪਾਓ। ਮਿੱਤਰੋ, ਅੱਜ ਜਦੋਂ ਆਮ ਆਦਮੀ ਪਾਰਟੀ ਹੋਂਦ ਚ ਆਈ ਆ, ਮੈਂ ਪਸੌਰਾ ਸਾਹਿਬ ਕੋਲੇ ਮੀਟਿੰਗ 'ਚ ਗਿਆ ਆਪਣਾ ਚੰਡੀਗੜ੍ਹ, ਉੱਥੇ ਇੱਕ ਨੰਬਰ ਕਮਰੇ ਸੀ, ਮੈਂ ਉਹ ਪੁੱਛ ਕੇ ਉੱਥੇ ਚਲਿਆ ਗਿਆ। ਉੱਥੇ ਜਾਂਦਿਆਂ ਨੂੰ ਪਰਦੇ ਨਾਲ ਮੀਟਿੰਗ ਹੋ ਰਹੀ ਸੀ। ਜਿਹੜੇ ਆਮ ਆਦਮੀ ਪਾਰਟੀ ਵਾਲੇ ਸੀ ਉਹ ਗਏ ਵੇ ਸੀ। ਪਸੌਰਾ ਸਾਹਿਬ ਨੂੰ ਕਹਿੰਦੇ ਜੀ ਤੁਸੀਂ ਮਾੜਾ ਜਿਹਾ ਸਾਡੇ ਕੰਨੀ ਉਹ ਧਿਆਨ ਕਰ ਦਿਓ। ਉਹ ਕਹਿੰਦਾ ਭਾਈ ਮੈਂ ਨਹੀਂ ਇਹ ਗੱਲ ਕਹਿਣੀ। ਤੇ ਫਿਰ ਮੈਂ ਜਦੋਂ ਬਾਦਲ ਨੂੰ ਮਿਲਣ ਗਿਆ ਬ- ਪਸੌਰਾ ਸਾਹਿਬ, ਉਦੋਂ ਵੀ ਗਏ ਸੀ ਅਸੀਂ, ਕਿੰਨੇ ਬੰਦੇ ਗਏ। ਆਪਣਾ ਆ ਜਿਹੜਾ ਰਾਜੇਵਾਲ ਸਾਹਿਬ ਆ, ਇਹ ਇਕੱਲੇ ਹੀ ਇੱਥੇ ਮਿਲ ਕੇ ਆ ਗਿਆ ਉਹਨੂੰ ਅੰਦਰੋਂ। ਉਹ ਕਹਿੰਦੇ ਵੀ ਤੁਸੀਂ ਤਾਂ ਬੰਦੇ, ਉਹ ਕਹਿੰਦਾ ਵੀ ਮੈਂ ਤਾਂ ਸਾਰਿਆਂ ਦੇ ਲਈ ਉਹ ਬੜਾ ਬਾਦਲ ਖਰਾਬ ਸੀ। ਕਹਿੰਦਾ ਓਏ ਪਸੌਰਾ ਸਿਆਂ, ਉਹ ਤੂੰ ਇਕੱਲਾ ਹੀ ਆ ਜਾਇਆ ਕਰ। ਕਹਿੰਦਾ ਜੀ ਮੈਂ ਕੋਈ ਆਪਦਾ ਮੁੰਡਾ ਭਰਤੀ ਕਰਾਉਣਾ, ਮੈਨੂੰ ਕੋਈ ਲੋੜ ਨਹੀਂ, ਮੈਨੂੰ ਤਾਂ ਕਿਸਾਨਾਂ ਦੀ ਲੋੜ ਆ, ਕਿਸਾਨਾਂ ਦਾ ਹੀ ਮਸਲਾ ਗਾ, ਮੈਨੂੰ ਕੋਈ ਇਹੋ ਜਿਹੀ ਫਰਮਾਇਸ਼ ਦੀ ਲੋੜ ਨਹੀਂ ਵੀ ਮੈਂ ਤੁਹਾਡੇ ਕੋਈ ਮੰਗ ਆਪਦੀ ਖਾਤਰ ਲੈਣ ਆਇਆ। ਇਕੱਲਾ ਮੈਂ ਤੁਹਾਡੇ ਕੋਲ ਆਉਣਾ ਹੀ ਨਹੀਂ। ਕਹਿੰਦਾ ਜਦੋਂ ਆਉਣਾ ਤਾਂ ਮੇਰਾ ਪਰਿਵਾਰ ਨਾਲ ਹੋ।
ਉਹ ਮਿੱਤਰੋ, ਬਸੋਰਾ ਸਿੰਘ ਨੇ ਆਹ ਜਿਹੜਾ ਆਪਣਾ ਮੋਰਚਾ ਬਣਾਇਆਗਾ, ਇਹ ਉਹਨਾਂ ਨੇ ਨਿਆਂ ਰੱਖਦੀ ਸੀ ਵੀ ਆਪਾਂ ਸਾਰਿਆਂ ਨੂੰ ਇਕੱਠੇ ਕਰਕੇ ਲੜਾਈ ਲੜਾਂਗੇ ਸਰਕਾਰ ਨਾਲ। ਚਲੋ ਡੱਲੇਵਾਲ ਸਾਹਿਬ ਪਰਮਾਤਮਾ ਨੇ ਆਪਾਂ ਨੂੰ ਉਹ ਸੁਰਗਵਾਸ ਹੋ ਗਏ ਤੇ ਇਹ ਆ ਗਏ। ਉਹ ਇਹਨਾਂ ਨੂੰ ਵੀ ਕਹਿੰਦਾ ਹੁੰਦਾ ਸੀਗਾ ਬਸੌਰਾ ਸਿੰਘ, ਉਹ ਡੱਲੇਵਾਲ ਸਾਹਿਬ ਇਹ ਬੜੇ ਸੰਘਰਸ਼ੀ ਆ, ਬੜੀ ਇਹ ਆਪਦੇ, ਪਤਾ ਨਹੀਂ ਇਹਨੂੰ ਕਿਵੇਂ ਮਨਾਉਂਦਾ ਸੀ ਬਸੌਰਾ ਸਾਹਿਬ, ਮਿੰਤਾ ਫੋਤਾ ਨਾਲ, ਨਹੀਂ ਤਾਂ ਮਰਨ ਵਰਤੇ ਉਹਦੀ ਡਰ ਜਾਂਦੇ ਸੀ। ਕਹਿੰਦੇ ਸੀ ਕਰਜ਼ਾ ਖਤਮ ਕਰਾ ਕੇ ਹਟਾਂਗੇ, ਮਰਨ ਵਰਤੇ ਬਹਿ ਜਾਂਦੇ। ਅਸੀਂ ਵੀ ਕਿਹਾ ਵੀ ਸੋਚ ਕੇ ਵੀ ਸਾਨੂੰ ਆਗੂ ਨਹੀਂ ਮਿਲਣਾ ਇਹ ਜਿਹਾ ਵੀ ਇੱਥੇ ਆਹ ਜਿਹੜਾ ਬਾਪੂ ਸੀਗਾ ਆ ਸਿੰਘਾਂ ਦੀ ਗੱਲ, ਜਿਹੜੇ ਨੂੰ ਵਿਚਾਰੇ ਨੂੰ ਚੱਕ ਕੇ ਕਿੱਥੇ ਦੀ ਕਿੱਥੇ ਲੈ ਗਏ, ਉਹ ਕੋਈ ਨਹੀਂ ਸੁਣਦੀ ਸਰਕਾਰ। ਆ ਲੜਕੇ ਹੀ ਬਣਨਾ ਜਿਹੜਾ ਕੁਛ ਹੈਗਾ, ਜਿੰਨੇ ਮਰਜ਼ੀ ਆਪਾਂ ਆਪ ਮਰ ਜਾਈਏ, ਲੜਾਈ ਬਿਨਾਂ ਭਰਾਵੋ ਜਿਹੜਾ ਆਪਣਾ।